ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਕੀ ਸੋਚਦੀਆਂ ਬਾਈ?
ਕਿਸਾਨ ਜਥੇਬੰਦੀਆਂ ਵੱਲੋਂ ਲੋਕ ਆਪਣਾ ਸਟੈਂਡ ਕਲੀਅਰ ਆ ਵੀ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਸਪੋਰਟ ਤੇ ਨਹੀਂ ਗਏ, ਪਰ ਸਾਡੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਲਗਭਗ ਢਾਈ ਮਹੀਨਿਆਂ ਤੋਂ ਅਸੀਂ ਖਨੌਰੀ, ਸ਼ੰਭੂ ਤੇ ਡੱਬਵਾਲੀ ਦੇ ਬਾਰਡਰਾਂ ਤੇ ਬੈਠੇ ਹਾਂ। ਸਾਡੀਆਂ ਮੰਗਾਂ ਸੀ, ਉਹ ਪਹਿਲਾਂ ਮੰਗਾਂ ਕਾਂਗਰਸ ਕੋਲੇ ਸੀ, ਫਿਰ ਬੀਜੇਪੀ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਕਹੀ ਵੀ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ। ਮੰਗਾਂ ਮੰਨਣੀਆਂ ਤਾਂ ਕੀ ਸੀ, ਸਾਡੇ ਤੇ ਸਾਡਾ ਇੱਕ ਕਿਸਾਨ ਸ਼ਹੀਦ ਕੀਤਾ ਗਿਆ। ਉਸ ਤੋਂ ਪਹਿਲਾਂ ਸਾਡੇ ਤੇ ਦੋ ਹਜ਼ਾਰ ਵੀਹ ਦੇ ਵਿੱਚ ਤਿੰਨ ਬਿੱਲ ਲਿਆਂਦੇ, ਉਦੋਂ ਸਾਢੇ ਸੱਤ ਸੌ ਤੋਂ ਵੱਧ ਸਾਡੇ ਕਿਸਾਨ ਸ਼ਹੀਦ ਹੋਏ। ਸੋ ਜਿਹੜੀ ਵੀ ਪਾਰਟੀ ਆ, ਉਹ ਜੇ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕਰੀ। ਅਸੀਂ ਤਾਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਦੇ ਹਾਂ ਵੀ ਜਿਹੜੀਆਂ ਕਿਸਾਨ ਮਜ਼ਦੂਰ ਦੀ ਜਿਹੜੀ ਵੀ ਮੰਗ ਪਾਰਟੀ ਪੂਰੀ ਕਰੂ, ਅਸੀਂ ਉਸ ਪਾਰਟੀ ਨੂੰ ਧੰਨਵਾਦ ਵੀ ਕਰਾਂਗੇ, ਉਹਦਾ ਸਮਰਥਨ ਵੀ ਕਰਾਂਗੇ। ਪਰ ਜਿੰਨਾ ਚਿਰ ਕੋਈ ਵੀ ਪਾਰਟੀ, ਜਿਹਨਾਂ ਹੁਣ ਤੱਕ ਸੱਤਰ ਸਾਲ ਹੋ ਗਏ ਕਿਸਾਨੀ ਨੂੰ ਕਿਸੇ ਵੀ ਪਾਰਟੀ ਨੇ ਸਾਥ ਨਹੀਂ ਦਿੱਤਾ, ਕਿਸਾਨ ਜਿਹੜਾ ਉਹ ਦਿਨੋਂ ਦਿਨ ਗਰੀਬੀ ਵੱਲ ਜਾ ਰਿਹਾ, ਕਿਸਾਨ ਖੁਦਕੁਸ਼ੀਆਂ ਵੱਲ ਜਾ ਰਿਹਾ। ਸੋ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸੋਚ ਸਮਝ ਕੇ ਵੋਟ ਪਾਇਓ ਤੇ ਵੋਟ ਉੱਥੇ ਪਾਇਓ ਜਿਹੜਾ ਤੁਹਾਡੀ ਕਿਸਾਨੀ ਨੂੰ, ਤੁਹਾਡੀ ਮਜ਼ਦੂਰੀ ਨੂੰ, ਤੁਹਾਡੇ ਹੱਕ ਲਈ ਤੁਹਾਡੀ ਗੱਲ ਰੱਖੇ, ਜੋ ਤੁਹਾਡੇ ਮਨ 'ਚ ਲੱਗਦਾ ਕਿ ਹਾਂ ਇਹ ਸਾਡੀ ਕੱਲ੍ਹ ਨੂੰ ਕਿਸਾਨੀ ਦੀ ਲੜਾਈ ਲੜ ਸਕਦਾ, ਇਹ ਸਾਡੀ ਮਜ਼ਦੂਰੀ ਜਾਂ ਸਾਡੇ ਦੇਸ਼ ਲਈ ਜਾਂ ਸਾਡੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਲਈ ਸਾਡੀ ਰਾਖੀ ਕਰ ਸਕਦਾ। ਅਸੀਂ ਕਹਿੰਦੇ ਹਾਂ ਵੀ ਜਿੱਥੇ ਵੀ ਵੋਟ ਪਾਉਣੀ ਹੈ ਤੁਹਾਡੇ ਨਿਰਭਰ ਕਿਸੇ ਵੀ ਪਾਰਟੀ ਨੂੰ ਪਾ ਸਕਦੇ ਜੇ, ਪਰ ਇਹ ਸੋਚ ਕੇ ਪਾਇਓ ਤੇ ਘੱਟੋ ਘੱਟ ਜਿਹੜੀ ਪਾਰਟੀ ਨੇ ਤੁਹਾਡਾ ਕਿਸਾਨ ਸ਼ੁਭਕਰਨ ਸ਼ਹੀਦ ਕੀਤਾ, ਸਾਢੇ ਸੱਤ ਸੌ ਤੋਂ ਵੱਧ ਸਾਡੇ ਕਿਸਾਨ ਪਹਿਲਾਂ ਸ਼ਹੀਦ ਕੀਤੇ, ਤੇ ਇਸ ਪਾਰਟੀ ਦਾ ਜਿਹੜਾ ਬਦਲਾ ਆ ਉਹ ਅਸੀਂ ਨਹੀਂ ਹੁਣ ਕਹਿਣਾ। ਤੁਸੀਂ ਤੁਹਾਨੂੰ ਸਭ ਤੁਹਾਡੀ ਜਿਹੜੇ ਇੱਥੋਂ ਦੇ ਵੋਟਰ ਨੇ ਉਹ ਭਲੀ ਭਾਂਤੀ ਜਾਣਦੇ ਨੇ, ਉਹਦਾ ਜਵਾਬ ਤੁਸੀਂ ਲੈਣਾ ਆ। ਤੁਹਾਡੇ ਕੋਲ ਪਿੰਡਾਂ 'ਚ ਆਉਣਗੇ ਤੇ ਤੁਸੀਂ ਜਵਾਬ ਪੁੱਛਣਾ ਆ ਵੀ ਸਾਡੇ ਸ਼ੁਭਕਰਨ ਦਾ ਕੀ ਕਸੂਰ ਸੀ, ਕੀ ਕਸੂਰ ਸੀ ਉਹਨਾਂ ਸਾਢੇ ਸੱਤ ਸੌ ਕਿਸਾਨਾਂ ਦਾ। ਧੰਨਵਾਦ ਜੀ।
ਕਿਸਾਨੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਲੋਕ ਸਭਾ ਦੀਆਂ ਵੋਟਾਂ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਆ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਕੋਲ ਇੱਕ ਸੰਵਿਧਾਨਕ ਹੱਕ ਆ ਵੋਟ ਪਾਉਣ ਦਾ। ਵੋਟ ਅਸੀਂ ਪਾਵਾਂਗੇ, ਮਤਦਾਨ ਕਰਾਂਗੇ ਤੇ ਆਪਣੀ ਮੱਤ ਨੂੰ ਵਰਤਦੇ ਹੋਏ ਕਰਾਂਗੇ। ਤੇ ਉਹ ਤੁਹਾਨੂੰ ਮੈਂ ਦੱਸ ਦਿੰਦਾ ਵੀ ਅਸੀਂ ਕਿਵੇਂ ਵਰਤਣੀ ਹੈ। ਅਸੀਂ ਆ ਪੰਜਾਬੀ, ਕਿਸਾਨੀ ਦੇ ਨਾਲ ਨਾਲ ਕਿਸਾਨ ਯੂਨੀਅਨ ਦੇ ਵਿੱਚ ਹੋਣ ਦੇ ਨਾਲ ਨਾਲ ਅਸੀਂ ਪੰਜਾਬੀ ਆ, ਤੇ ਪੰਜਾਬੀ ਉਹ ਆ ਜਿਹੜੇ ਸਾਰੇ ਦੇਸ਼ ਦੇ ਲੋਕਾਂ ਦੀ ਲੜਾਈ ਲੜਦੇ ਪਏ ਆ। ਜੇ ਕਿਸਾਨੀ ਮੁੱਦਿਆਂ ਤੇ ਲੈ ਲਓ, ਮਜ਼ਦੂਰੀ ਮਜ਼ਦੂਰਾਂ ਦੇ ਮੁੱਦਿਆਂ ਤੇ ਲੈ ਲਓ, ਸਾਰਿਆਂ ਇਸ ਕਰਕੇ ਸਾਰਿਆਂ ਨੂੰ ਅਪੀਲ ਕਰਾਂਗੇ ਵੀ ਭਾਈ ਵੋਟ ਦਾ ਹੱਕ ਤੁਹਾਡਾ ਆਪਣਾ ਆ, ਤੁਸੀਂ ਆਪਣੀ ਮਰਜ਼ੀ ਨਾਲ ਪਾਉਣੀ ਹੈ, ਪਰ ਸੋਚ ਸਮਝ ਕੇ ਪਾਉਣੀ ਹੈ। ਤੇ ਇਹ ਵੀ ਨਹੀਂ ਸੋਚਣਾ ਵੀ ਮੈਂ ਨਹੀਂ ਪਾਉਣੀ, ਕਿਉਂਕਿ ਜੇ ਪਾਓਗੇ, ਚੁਣੋਗੇ ਤੇ ਜਿਹਨੂੰ ਪਾਓ ਉਹਨੂੰ ਪੁੱਛੋ ਜ਼ਰੂਰ ਵੀ ਸਾਡੇ ਲਈ ਕੀਤਾ ਕੀ ਹੈ। ਸਾਡੇ ਕੋਲ ਇੱਕੋ ਇੱਕ ਵੋਟ ਆ, ਉਹ ਅਸੀਂ ਤੈਨੂੰ ਦਿੰਦੇ ਪਏ ਆ, ਸਾਡੇ ਲਈ ਕੀ ਕਰਦਾ ਪਿਆ। ਤੇ ਜਿਨ੍ਹਾਂ ਨੇ ਤੁਹਾਡਾ ਘਾਣ ਕੀਤਾ, ਤੁਹਾਡੇ ਬੱਚੇ ਸ਼ਹੀਦ ਕਰਾਏ ਆ, ਤੁਹਾਨੂੰ ਸੜਕਾਂ ਤੇ ਰੋਲਿਆ, ਉਹਨਾਂ ਤੋਂ ਕੰਨੀ ਕੁਤਰਾ ਕੇ ਰੱਖਿਓ।
ਅ, ਜਿੱਦਾਂ ਤੁਸੀਂ ਵੋਟਾਂ ਦੀ ਗੱਲ ਕੀਤੀ ਹੈ, ਪਹਿਲੀ ਗੱਲ ਤਾਂ ਜਥੇਬੰਦੀਆਂ ਦਾ ਕਿਸੇ ਵੀ ਪਾਰਟੀ ਨੂੰ ਜਾਂ ਕਿਸੇ ਵੀ ਕੈਂਡੀਡੇਟ ਨੂੰ ਕੋਈ ਸਪੋਰਟ ਨਹੀਂ ਹੈ। ਅਸੀਂ ਤਾਂ ਲੋਕਾਂ ਨੂੰ ਵੀ ਕਿਹਾ ਵੀ ਆਜ਼ਾਦ ਹੋ ਕੇ ਵੋਟ ਕਰੋ ਜਿਹਨੂੰ ਵੀ ਕਰਨੀ ਹੈ, ਪਰ ਇੰਨੀ ਗੱਲ ਜ਼ਰੂਰ ਧਿਆਨ 'ਚ ਰੱਖੀ ਜਾਵੇ ਵੀ ਜਿਨ੍ਹਾਂ ਨੇ ਕਿਸਾਨਾਂ ਦੇ ਸਿੱਧੀਆਂ ਗੋਲੀਆਂ ਚਲਾਈਆਂ, ਕਿਸਾਨਾਂ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਵੋਟ ਪਾਉਣ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਉਹ ਸਿਰਫ ਇੱਕ ਧਰਮ ਦੀ ਰਾਜਨੀਤੀ ਕਰ ਰਹੇ ਆ, ਨਾ ਕਿ ਕਿਸੇ ਮੁੱਦਿਆਂ ਦੀ ਰਾਜਨੀਤੀ ਕਰ ਰਹੇ ਆ। ਨਾ ਤਾਂ ਉਹਨਾਂ ਨੇ ਕਿਸਾਨੀ ਬਾਰੇ ਸੋਚਿਆ, ਨਾ ਉਹਨਾਂ ਨੇ ਮਜ਼ਦੂਰੀ ਬਾਰੇ ਸੋਚਿਆ। ਬਾਕੀ ਰਹੀ ਗੱਲ ਜਿਹੜੀਆਂ ਦੂਜੀਆਂ ਵੀ ਪਾਰਟੀਆਂ, ਉਹ ਵੀ ਕੋਈ ਪਾਰਟੀ ਪੰਜ ਮਿੰਟਾਂ 'ਚ ਐਮਐਸਪੀ ਦਿੰਦੀ ਸੀ, ਕਿਸੇ ਪਾਰਟੀ ਨੇ ਗੈਟ ਦੇ ਸਮਝੌਤੇ ਕੀਤੇ ਹੋਏ ਆ। ਜਦ ਸੋ ਕੈਂਡੀਡੇਟ ਦੇਖ ਕੇ ਆਪਦੀ ਮਰਜ਼ੀ ਨਾਲ ਜਿਹਨੂੰ ਵੋਟ ਕਰਨੀ ਹੈ ਕਰੋ। ਕਿਸਾਨ ਜਥੇਬੰਦੀਆਂ ਦਾ ਇਹਦੇ 'ਚ ਕੋਈ ਰੋਲ ਨਹੀਂ ਆ। ਕਿਸਾਨ ਜਥੇਬੰਦੀਆਂ ਨੇ ਤਾਂ ਦੇਖੋ ਜਿਹੜੇ ਹੱਕ ਆਪਦੇ ਲੈਣੇ ਆ, ਉਹ ਸਾਨੂੰ ਤਾਂ ਲੜ ਕੇ ਲੈਣੇ ਪਏ ਨੇ ਪੈਣੇ ਆ। ਕਿਸੇ ਪਾਰਟੀ ਨੇ ਵੀ ਸਾਨੂੰ ਘਰੇ ਬੈਠਿਆਂ ਹੱਕ ਨਹੀਂ ਦੇਣੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ। ਸੋ ਇਸ ਕਰਕੇ ਸਾਡੀ ਇਹੀ ਅਪੀਲ ਆ ਲੋਕਾਂ ਨੂੰ ਵੀ ਸੋਚ ਸਮਝ ਕੇ ਵੋਟ ਕਰੋ, ਜਿਹਨੂੰ ਵੀ ਕਰੋ।
ਸੰਯੁਕਤ ਕਿਸਾਨ ਮੋਰਚੇ ਦੀ ਇੱਕ ਰੈਲੀ ਹੋਈ ਸੀ ਚੌਦਾਂ ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ। ਉਸ ਦੇ ਸਟੇਜ ਤੋਂ ਇਹ ਐਲਾਨ ਹੋਇਆ ਸੀ, ਭਰਾਵੋ ਵੋਟਾਂ ਨੇ ਨਹੀਂ ਲਾਉਣਾ ਪਾਰ, ਲੜਨਾ ਪੈਣਾ ਬੰਨ ਕਤਾਰ। ਵੋਟ ਤੁਹਾਡੀ ਆ, ਜਿਹਨੂੰ ਮਰਜ਼ੀ ਪਾ ਲਿਓ। ਸਾਡੀ ਕਿਸਾਨ ਦੀ, ਮਜ਼ਦੂਰ ਦੀ, ਚਾਹੇ ਛੋਟਾ ਵਪਾਰੀ ਆ ਜਾਂ ਹੋਰ ਵਰਗਾਂ ਦੇ ਲੋਕ ਆ ਜਿਵੇਂ ਮੁਲਾਜ਼ਮ ਆ, ਇਹ ਸਾਰਿਆਂ ਨੂੰ ਸੰਘਰਸ਼ ਕਰਕੇ ਹੀ ਆਪਦੀ ਜਿਹੜੀ ਉਹ ਪ੍ਰਾਪਤੀ ਮਿਲਣੀ ਆ। ਇਸ ਲਈ ਅਸੀਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਸੱਤਰ ਸਾਲਾਂ ਤੋਂ ਵੋਟਾਂ ਪਾ ਕੇ ਦੇਖ ਲਈਆਂ, ਚਾਹੇ ਪੰਜਾਬ ਦੇ ਵਿੱਚ ਤੁਸੀਂ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਾ ਕੇ ਦੇਖ ਲਈ ਆ, ਸੈਂਟਰ ਦੇ ਵਿੱਚ ਮੋਦੀ ਸੇ ਦੀ ਸਰਕਾਰ ਬਣਾ ਕੇ ਵੇਖ ਲਈ ਆ, ਜਿਨ੍ਹਾਂ ਨੇ ਇਹ ਨਾਅਰਾ ਦਿੱਤਾ ਸੀ ਵੀ ਅੱਛੇ ਦਿਨ ਆਉਣਗੇ। ਨਾ ਤਾਂ ਸੈਂਟਰ ਦੇ ਸਰਕਾਰ ਇਹ ਕਿਰਤੀ ਲੋਕਾਂ ਦੇ ਅੱਛੇ ਦਿਨ ਲਿਆ ਸਕੀ ਆ, ਨਾ ਢਾਈ ਸਾਲਾਂ ਦੀ ਆ ਬਦਲਾਅ ਵਾਲੀ ਸਰਕਾਰ ਆ ਜਿਹੜੀ ਇਹਨੇ ਲੋਕਾਂ ਦੀ ਜੀਵਨ ਜਾਚ ਆ ਜਿਹੜੀ ਉਹ ਬਦਲੀ ਆ। ਸਗੋਂ ਇਸ ਢਾਈ ਸਾਲਾਂ ਦੇ ਵਿੱਚ ਸਾਡੇ ਉਹਨਾਂ ਭੈਣ ਭਰਾਵਾਂ ਨੂੰ, ਨੌਕਰੀ ਮੰਗਦਿਆਂ ਨੂੰ, ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਇਹਨਾਂ ਨੇ ਛੱਲੀਆਂ ਵਾਂਗੂ ਕੁੱਟਿਆ। ਇਸ ਲਈ ਅਸੀਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ, ਭਰਾਵੋ ਆਪਾਂ ਆਓ ਇਕੱਠੇ ਹੋਈਏ, ਕਿਸਾਨ, ਮਜ਼ਦੂਰ, ਵਪਾਰੀ, ਨੌਜਵਾਨ, ਮੁਲਾਜ਼ਮ ਸਾਰੇ ਇਕੱਠੇ ਹੋ ਕੇ ਇੱਕ ਏਕਤਾ ਬਣਾਈਏ। ਇਸ ਸਮੇਂ ਦੇ ਉੱਤੇ ਜਿਵੇਂ ਪੂਰੇ ਦੇਸ਼ ਦੇ ਵਿੱਚ ਕਿਸਾਨ ਲਹਿਰ ਆ ਜਿਹੜੀ ਉਹ ਮੁੱਖ ਵਿਰੋਧੀ ਧਿਰ ਦੇ ਵਿੱਚ ਬੈਠੀ ਹੋਈ ਆ, ਤੇ ਇਸ ਲਹਿਰ ਨੂੰ ਆਪਾਂ ਹੋਰ ਮਜ਼ਬੂਤ ਬਣਾਈਏ ਤੇ ਇਹਨਾਂ ਸਿਆਸੀ ਲੀਡਰਾਂ ਦੇ ਪਿੱਛੇ ਲੱਗ ਕੇ ਆਪਾਂ ਜਿਹੜਾ ਆਪਦਾ ਭਾਈਚਾਰਾ ਉਹ ਖਰਾਬ ਨਾ ਕਰੀਏ।